ਤੀਹ ਦਿਨਾਂ ਦੇ ਵਿੱਚ ਵਿੱਚ ਜੇ ਤਾਂ ਕੋਈ ਕਰਿਸ਼ਮਾ ਹੋ ਗਿਆ ਤਾਂ ਤਾਂ ਹੋ ਗਿਆ, ਨਹੀਂ ਫਿਰ ਨਮਿਸ਼ਾ ਇਸ ਦੁਨੀਆ ਤੇ ਨਹੀਂ ਰਹਿਣੀ। ਤੇ ਇਸੇ ਕਰਕੇ
ਭਾਰਤ ਦੀ ਇੱਕ Nurse ਜਿਹੜੀ ਵਿਦੇਸ਼ ਆਪਣੇ ਚੰਗੇ ਭਵਿੱਖ ਦੇ ਲਈ ਗਈ ਸੀਗੀ, ਪਰ ਅੱਜ ਉਸ ਨੂੰ ਉਸ ਮੁਲਕ ਦੇ ਅੰਦਰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
ਤੁਹਾਡੇ ਹੱਥੋਂ ਕੋਈ ਬੰਦਾ ਚਾਹੇ ਤਾਂ ਜਾਣ ਬੁੱਝ ਕੇ ਚਾਹੇ ਅਣਜਾਣੇ 'ਚ ਜੇ ਮਾਰਿਆ ਗਿਆ ਅਰਬਕੰਟਰੀ 'ਚ, ਤਾਂ ਮਤਲਬ ਕਾਨੂੰਨ ਇੱਕੋ ਹੀ ਆ ਕਿ ਸਿਰ ਦੇ ਬਦਲੇ ਸਿਰ ਆ। ਕਿਉਂ ਨਾ ਇਹਨੂੰ ਇੱਕ ਨਸ਼ੇ ਦਾ ਟੀਕਾ ਇਹਦੇ ਲਾ ਦਾਂ, ਤੇ ਜਦੋਂ ਇਹ ਨਸ਼ੇ ਦੇ ਵਿੱਚ ਆ ਗਿਆ ਤੇ ਉਸ ਤੋਂ ਬਾਅਦ ਮੈਂ ਇਹਦੇ ਘਰ 'ਚ ਫਰੋਲਾ ਫਰਾਲੀ ਕਰ ਲੂੰਗੀ ਤੇ ਆਪਣੇ ਡਾਕੂਮੈਂਟ ਆਪਣੇ ਕੱਢ ਕੇ ਲੈ ਜੂੰਗੀ, ਤੇ ਬਾਅਦ 'ਚੋਂ ਇਹਨੂੰ ਹੋਸ਼ ਆ ਜਾਊਗਾ।
ਹੂੰ।
ਕਿ ਉਹ ਜਿਹੜੀ ਡੋਜ਼ ਦਿੱਤੀ ਨਿਮਿਸ਼ਾ ਨੇ ਉਹਨੂੰ, ਉਹ ਓਵਰਡੋਜ਼ ਹੋ ਗਈ ਉਸ ਡਰੱਗ ਦੀ, ਤੇ ਉਸ ਟੀਕੇ ਤੋਂ ਬਾਅਦ ਉਹ ਮਹਿੰਦੀ ਜਿਹੜਾ ਮੁੰਡਾ ਸੀਗਾ ਉਹ ਉੱਠਿਆ ਹੀ ਨਹੀਂ, ਉਹ ਡੈੱਡ ਹੋ ਗਿਆ।
ਅੱਛਾ। ਹੂੰ।
ਚਿੰਤਾ ਦੀ ਘੜੀ ਇਹੀ ਹੈ ਕਿ ਇਹਨੂੰ ਬਚਾਇਆ ਕਿਵੇਂ ਜਾ ਸਕਦਾ ਕੁੜੀ ਨੂੰ, ਕਿਉਂਕਿ ਬਹੁਤ ਘੱਟ ਉਮੀਦਾਂ ਨੇ ਰਾਜਦੀਪ।
ਹੂੰ। ਬਿਲਕੁਲ।
ਤੇ ਪਹਿਲੀ ਗੱਲ ਤਾਂ ਇਹੀ ਹੈ ਕਿ ਜੇ ਰਾਸ਼ਟਰਪਤੀ ਨੇ ਤਾਂ ਖਾਰਜ ਕਰ, ਜਿਹਦਾ ਕਿ ਸਿੱਧਾ ਮਤਲਬ ਇਹ ਹੈ ਕਿ ਹੁਣ ਨਮਿਸ਼ਾ ਦੇ ਕੋਲ ਇਸ ਦੁਨੀਆ ਦੇ ਉੱਤੇ ਸਿਰਫ ਤੀਹ ਦਿਨ, ਜੇ ਪਰਿਵਾਰ ਹੀ ਆ ਕੇ ਕਹਿ ਦੇ ਕਿ ਨਹੀਂ ਸਾਨੂੰ ਬਦਲਾ ਨਹੀਂ ਚਾਹੀਦਾ, ਤੇ ਪਰ ਉਹ ਵੀ ਮੁਸ਼ਕਲ ਆ, ਕਿਉਂਕਿ ਅਗਲੇ ਦਾ ਵੀ ਜਿਹੜਾ ਨੌਜਵਾਨ ਪੁੱਤਰ ਸੀਗਾ, ਤੇ ਜਿਹਦਾ ਨੌਜਵਾਨ ਪੁੱਤਰ ਚਲਿਆ ਜਾਂਦਾ, ਚਾਹੇ ਨਮਿਸ਼ਾ ਨੇ ਜਾਣਬੁੱਝ ਕੇ ਨਹੀਂ ਕੀਤਾ, ਹੋਈ ਇਹਦੇ ਤੋਂ ਗਲਤੀ ਹੈ, ਪਰ ਅਗਲਿਆਂ ਦਾ ਪੁੱਤਰ ਤਾਂ ਮਰਿਆ ਹੀ ਹੈ ਨਾ।
ਇੱਕ ਰਾਸ਼ਟਰਪਤੀ ਤੋਂ ਉਮੀਦ ਹੁੰਦੀ ਆ, ਹੁਣ ਤਾਂ ਉਹਨਾਂ ਨੇ ਵੀ ਮਨਜ਼ੂਰੀ ਦੇ ਦਿੱਤੀ। ਹੂੰ। ਹੂੰ।
ਬਲੱਡ ਮਨੀ ਹੈਗੀ ਹੈ ਇਸ ਕੇਸ ਦੇ ਵਿੱਚ ਇੱਕ, ਹਾਂ ਬਲੱਡ ਕੋਸ਼ਿਸ਼ ਹੋ ਰਹੀ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਬਲੱਡ ਮਨੀ ਤੇ ਸੈਟਲਮੈਂਟ ਹੋ ਜੇ।
ਹੂੰ ਬਹੁਤ ਕੇਸਾਂ 'ਚ ਹੁੰਦਾ, ਆਪਾਂ ਦੇਖਦੇ ਹਾਂ ਬਲੱਡ ਮਨੀ ਮੰਗ ਲੈਂਦੇ ਆ ਕਿ ਹੂੰ।
ਤਾਂ ਫਿਰ ਜੇ ਬਲੱਡ ਮਨੀ ਐਕਸੈਪਟ ਵੀ ਕਰਦਾ ਕੋਰਟ ਜਾਂ ਪੀੜਤ ਪਰਿਵਾਰ ਐਕਸੈਪਟ ਕਰਦਾ, ਤਾਂ ਕੀ ਉਹ ਵੀਹ ਪੱਚੀ ਦਿਨਾਂ ਦੇ ਵਿੱਚ ਇੰਨੇ ਕਰੋੜਾਂ ਰੁਪਏ ਦੀ ਬਲੱਡ ਮਨੀ ਪਰਿਵਾਰ ਭਰ ਸਕਦਾ? ਲੋਕਾਂ ਨੇ ਹੈਲਪ ਵੀ ਕੀਤੀ ਤਾਂ ਕੀ ਇੰਨੇ ਲੋਕ ਆ ਜਾਣਗੇ ਕਿ ਵੀਹ ਦਿਨਾਂ ਦੇ ਵਿੱਚ ਹੀ ਕਰੋੜਾਂ ਰੁਪਇਆ ਇਕੱਠਾ ਕਰਕੇ ਨਮਿਸ਼ਾ ਦੇ ਲਈ ਦੇ ਦੇਣਗੇ?
ਭਾਰਤ ਦੇ ਕੇਰਲਾ ਦੀ ਇੱਕ Nurse ਨੂੰ ਯੈਮਨ ਦੇਸ਼ ਦੇ ਅੰਦਰ ਮੌਤ ਦੀ ਸਜ਼ਾ ਸੁਣਾਈ ਗਈ ਆ। ਤੀਹ ਦਿਨ ਦਾ ਸਮਾਂ, ਜੇ ਤੀਹ ਦਿਨਾਂ ਦੇ ਵਿੱਚ ਭਾਰਤ ਵਾਸੀ ਜਾਂ ਉਸ Nurse ਦੇ ਪਰਿਵਾਰਕ ਮੈਂਬਰ ਹਿੰਮਤ ਕਰਕੇ ਉਸ Nurse ਨੂੰ ਬਚਾ ਸਕਦੇ ਆ ਤਾਂ ਉਹ ਬਚ ਜਾਵੇਗੀ। ਪਰ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਜਾਂ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ, ਉਹਨਾਂ ਨੇ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ। ਦੋ ਹਜ਼ਾਰ ਸਤਾਰਾਂ ਤੋਂ ਯੈਮਨ ਦੇਸ਼ ਦੇ ਅੰਦਰ ਸਜ਼ਾ ਕੱਟ ਰਹੀ ਆ, ਜੇਲ੍ਹ ਦੇ ਵਿੱਚ ਬੰਦ ਆ ਭਾਰਤ ਦੀ ਇੱਕ Nurse ਨਮੀਸ਼ਾ ਪ੍ਰਿਆ। ਪੂਰੀ ਕਹਾਣੀ ਜਾਣਾਂਗੇ ਕਿ ਅਜਿਹਾ ਕੀ ਹੁੰਦਾ ਕਿ ਨਮੀਸ਼ਾ ਪ੍ਰਿਆ ਨੂੰ ਯੈਮਨ ਦੀ ਜੇਲ੍ਹ ਦੇ ਵਿੱਚ ਜਾਣਾ ਪੈਂਦਾ ਤੇ ਅਖੀਰ ਉਸ ਨੂੰ ਮੌਤ ਦੀ ਸਜ਼ਾ ਕਿਉਂ ਸੁਣਾਈ ਜਾਂਦੀ ਹੈ। ਮੇਰੇ ਨਾਲ ਜਾਣਕਾਰੀ ਦੇਣ ਦੇ ਲਈ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਨੇ। ਰਾਓ ਜੀ, ਅਜਿਹਾ ਕੀ ਹੋਇਆ ਕਿ ਭਾਰਤ ਦੀ ਇੱਕ Nurse ਜਿਹੜੀ ਵਿਦੇਸ਼ ਆਪਣੇ ਚੰਗੇ ਭਵਿੱਖ ਦੇ ਲਈ ਗਈ ਸੀਗੀ, ਪਰ ਅੱਜ ਉਸ ਨੂੰ ਉਸ ਮੁਲਕ ਦੇ ਅੰਦਰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ?
ਦੇਖੋ ਰਾਜਦੀਪ, ਇਹੋ ਜਿਹੇ ਬਹੁਤ ਸਾਰੇ ਕੇਸ ਅਸੀਂ ਦੇਖਦੇ ਹਾਂ, ਅਸੀਂ ਪਹਿਲਾਂ ਵੀ ਦੇਖੇ ਆ, ਪੰਜਾਬ 'ਚੋਂ ਵੀ ਬਹੁਤ ਸਾਰੇ ਕੇਸ ਹੈਗੇ ਸੀ ਇਸ ਤਰੀਕੇ ਦੇ ਕਿ ਜਿਹੜੇ ਅਰਬ ਕੰਟਰੀਆਂ ਦੇ ਵਿੱਚ ਨੌਜਵਾਨ ਗਏ, ਕਿਸੇ ਤਰੀਕੇ ਦੇ ਨਾਲ ਫਸ ਗਏ ਜਾਂ ਕਿਸੇ ਤਰੀਕੇ ਦੇ ਨਾਲ ਕਤਲ ਵਰਗੇ ਸੰਗੀਨ ਜੁਰਮ ਦੇ ਵਿੱਚੋਂ ਫਸੇ ਤੇ ਫਿਰ ਉੱਥੋਂ ਦੀਆਂ ਅਦਾਲਤਾਂ ਉਹਨਾਂ ਨੂੰ ਮੌਤ ਦੀ ਸਜ਼ਾ ਤੱਕ ਸੁਣਾ ਦਿੰਦੀਆਂ ਨੇ।
ਹੂੰ ਜੀ ਹੂੰ ਜੀ।
ਤੇ ਬਹੁਤ ਸਾਰੇ ਕੇਸ ਐਸੇ ਸੀਗੇ ਜਿਹਦੇ 'ਚ ਪੀੜਤ ਪਰਿਵਾਰ ਆ ਜਿਹੜਾ ਉਹ ਬਲੱਡ ਮਨੀ ਲੈਣ ਦੇ ਬਦਲੇ ਤੇ ਉਸ ਨੂੰ ਮਾਫ ਕਰ ਦਿੰਦਾ ਸੀ। ਬਹੁਤ ਸਾਰੇ ਨੌਜਵਾਨਾਂ ਨੂੰ, ਬਹੁਤ ਸਾਰੇ ਸਾਡੇ ਸਮਾਜ ਸੇਵੀ ਨੇ ਉਹ ਵਾਪਸ ਲੈ ਕੇ ਵੀ ਆਏ ਨੇ ਬਚਾ ਕੇ ਇਸ ਤਰੀਕੇ ਦੇ ਨਾਲ।
ਹੂੰ
ਹੁਣ ਨਮਿਸ਼ਾ ਦਾ ਜਿਹੜਾ ਕੇਸ ਹੈ ਰਾਜਦੀਪ, ਇਹ ਥੋੜ੍ਹਾ ਜਿਹਾ ਮਤਲਬ ਡਿਫਰੈਂਟ ਆ। ਇੱਕ ਤਾਂ ਇਹ ਜਿਹੜੀ ਕੁੜੀ ਸੀ ਕੇਰਲਾ ਤੋਂ, ਤੁਸੀਂ ਦੱਸਿਆ ਹੀ ਆ, ਸੋ ਕੇਰਲਾ ਤੋਂ ਇਹ ਯਮਨ ਜਾਂਦੀ ਹੈ, ਇੱਥੇ ਬਤੌਰ ਇਹਨੇ ਨਰਸਿੰਗ ਦੀ ਟ੍ਰੇਨਿੰਗ ਲਈ, ਤੇ ਉੱਥੇ ਇਹਨੂੰ ਇਹ ਸੀਗਾ ਕਿ ਮੈਨੂੰ ਉੱਥੇ ਜ਼ਿਆਦਾ ਓਪਰਚੁਨਿਟੀਜ਼ ਮਿਲ ਸਕਦੀਆਂ ਨੇ ਤਾਂ ਮੈਂ ਯਮਨ ਚਲੇ ਜਾਂਦੀ ਹਾਂ।
ਹੂੰ ਹੂੰ ਹੂੰ
ਇਹ ਕੁੜੀ ਯਮਨ ਚਲੇ ਜਾਂਦੀ ਹੈ ਜੀ, ਯਮਨ ਚਲੇ ਜਾਂਦੀ ਹੈ, ਥੋੜ੍ਹੀ ਬਹੁਤੀ ਨੌਕਰੀ ਕਰਦੀ ਹੈ ਤੇ ਫਿਰ ਇਸ ਕੁੜੀ ਨੂੰ ਇਹ ਲੱਗਦਾ ਕਿ ਮੈਨੂੰ ਨਾ ਥੋੜ੍ਹਾ ਜਿਹਾ ਆਪਣਾ ਕਰਨਾ ਚਾਹੀਦਾ ਕਲੀਨਿਕ, ਹੈ ਨਾ, ਕਿ ਮੈਂ ਨੌਕਰੀ ਕਦ ਤੱਕ ਕਰੂੰਗੀ।
ਹੂੰ ਹਰ ਬੰਦਾ ਸੋਚਦਾ ਕਿ ਮੈਂ ਆਪਣਾ ਕੰਮ ਧੰਦਾ ਕਰਾਂ।
ਹਰ ਹਰ ਬੰਦਾ ਸੋਚਦਾ।
ਹੂੰ
ਉਹੀ ਸੋਚ ਦੇ ਨਾਲ ਨਿਮਿਸ਼ਾ ਨੇ ਸੋਚਿਆ ਕਿ ਮੈਂ ਆਪਣਾ ਕਲੀਨਿਕ ਕਰਦੀ ਹਾਂ, ਤੇ ਇਹਦੇ ਲਈ ਉਹਨੇ ਉੱਥੇ ਇੱਕ ਲੋਕਲ ਜਿਹੜਾ ਮੁੰਡਾ ਸੀਗਾ ਮਹਿੰਦੀ ਨਾਂ ਦਾ, ਉਹਦੇ ਨਾਲ ਇਹ ਪਾਰਟਨਰਸ਼ਿਪ ਕਰ ਲੈਂਦੀ ਆ, ਕਿਉਂਕਿ ਉੱਥੇ ਇਹ ਸੀਗਾ ਕਿ ਬਾਹਰੋਂ ਆਇਆ ਬੰਦਾ ਕੋਈ ਆਪਣਾ ਇਸ ਤਰੀਕੇ ਨਾਲ ਇਕੱਲਾ ਕੰਮ ਨਹੀਂ ਕਰ ਸਕਦਾ, ਪਾਰਟਨਰਸ਼ਿਪ 'ਚ ਤੁਸੀਂ ਕਰ ਸਕਦੇ ਹੋ।
ਹੂੰ ਠੀਕ ਹੈ। ਹੂੰ
ਤੇ ਇਹਨੇ ਉਸ ਮੁੰਡੇ ਦੇ ਨਾਲ ਪਾਰਟਨਰਸ਼ਿਪ ਕਰਕੇ ਆਪਣਾ ਕਲੀਨਿਕ ਬਣਾ ਲਿਆ।
ਹੂੰ
ਤੇ ਕਲੀਨਿਕ ਬਣਾਉਣ ਤੋਂ ਬਾਅਦ ਹੋਇਆ ਕਿ ਜੀ ਥੋੜ੍ਹਾ ਜਿਹਾ ਸਮਾਂ ਸਭ ਕੁਝ ਠੀਕ ਚੱਲਦਾ ਰਿਹਾ, ਤੇ ਇਸ ਦੌਰਾਨ ਇਹ ਵੀ ਕਿਹਾ ਜਾਂਦਾ ਕਿ ਨਿਮਿਸ਼ਾ ਇੱਕ ਵਾਰ ਵਾਪਸ ਆਈ, ਭਾਰਤ ਵਾਪਸ ਆਈ ਕੇਰਲਾ, ਇੱਥੇ ਫਿਰ ਵਿਆਹ ਵੀ ਕਰਾ ਲੈਂਦੀ ਆ, ਫਿਰ ਉਹ ਆਪਣੇ ਪਤੀ ਨੂੰ ਉੱਥੇ ਲੈ ਵੀ ਜਾਂਦੀ ਆ, ਤੇ ਬਾਅਦ 'ਚ ਉਹਦਾ ਪਤੀ ਵਾਪਸ ਆ ਜਾਂਦਾ, ਉਹ ਫਿਰ ਆਪਣਾ ਉੱਥੇ ਕਲੀਨਿਕ ਦੇਖਦੀ ਆ।
ਹੂੰ ਹੂੰ
ਤੇ ਇਸੇ ਦੌਰਾਨ ਥੋੜ੍ਹਾ ਜਿਹਾ ਸਮਾਂ ਗੁਜ਼ਰਦਾ ਤਾਂ ਨਿਮਿਸ਼ਾ ਉਸੇ ਆਪਣੇ ਪਾਰਟਨਰ ਮਹਿੰਦੀ ਦੇ ਉੱਤੇ ਇਲਜ਼ਾਮ ਲਾਉਂਦੀ ਆ ਅਬਿਊਜ਼ਿੰਗ ਦੇ, ਕਿ ਇਹ ਮੈਨੂੰ ਮਾਰਦਾ ਕੁੱਟਦਾ ਜੀ, ਮੈਨੂੰ ਗਾਲਾਂ ਕੱਢਦਾ, ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ
ਤੋ ਇਹ ਗੱਲ ਸੀ ਜਦੋਂ ਇਹ ਇਲਜ਼ਾਮ ਲੱਗੇ ਜਦੋਂ ਮਹਿੰਦੀ ਤੇ, ਤੇ ਉਸ ਲੜਕੇ ਨੇ ਕਹਿੰਦੇ ਕੀ ਕੀਤਾ, ਨਿਮਿਸ਼ਾ ਦਾ ਜਿਹੜਾ ਪਾਸਪੋਰਟ ਤੇ ਡਾਕੂਮੈਂਟ ਸੀ ਉਹ ਆਪਣੇ ਕੋਲ ਰੱਖ ਲਏ।
ਹੂੰ ਅੱਛਾ,
ਹਾਂ, ਉਹ ਮੰਗਦੀ ਸੀ ਤੇ ਪਾਸਪੋਰਟ ਤੇ ਡਾਕੂਮੈਂਟ ਇਹਨੂੰ ਦੇਣੇ।
ਮਤਲਬ ਨਿਮਿਸ਼ਾ ਭਾਰਤ ਵਾਪਸ ਆਉਣਾ ਚਾਹੁੰਦੀ ਹੋਊ।
ਕੁਛ ਵੀ ਹੋ ਸਕਦਾ, ਦੇਖੋ ਪਾਸਪੋਰਟ ਤਾਂ ਚਾਹੇ ਤੁਸੀਂ ਆਉਣਾ ਚਾਹੇ ਨਹੀਂ ਆਉਣਾ, ਡਾਕੂਮੈਂਟ ਤਾਂ ਐਟਲੀਸਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ।
ਹੂੰ ਹੂੰ ਬਿਲਕੁਲ।
ਹੁਣ ਇਹ ਅਰਬ ਕੰਟਰੀਜ਼ ਦੀ ਪ੍ਰੋਬਲਮ ਇੱਕ ਸਭ ਤੋਂ ਵੱਡੀ ਕੀ ਹੈ, ਮੋਸਟਲੀ ਹਰ ਇੱਕ ਕੇਸ ਦੇ ਵਿੱਚ ਇਹ ਹੁੰਦਾ ਰਾਜਦੀਪ ਕਿ ਜਾਂ ਤੁਸੀਂ ਜੇ ਤੁਸੀਂ ਬਤੌਰ ਵਰਕ ਪਰਮਿਟ 'ਤੇ ਵੀ ਜਾਂਦੇ ਹੋ, ਜਿਹੜੀ ਕੰਪਨੀ ਨਾਲ ਤੁਸੀਂ ਕੰਮ ਕਰਦੇ ਹੋ ਉਹ ਤੁਹਾਡਾ ਪਾਸਪੋਰਟ ਲੈ ਕੇ ਆਪਣੇ ਕੋਲ ਰੱਖ ਲੈਂਦੇ ਨੇ ਕਿ ਬੰਦਾ ਭੱਜ ਨਾ ਸਕੇ।
ਹੂੰ ਹੂੰ ਹੂੰ
ਕਿਸੇ ਦੇ ਘਰ ਕੋਈ ਕੁੜੀ ਉੱਥੇ ਕੰਮ ਕਰਨ ਦੇ ਲਈ ਜਾਂਦੀ ਹੈ ਤਾਂ ਉਹ ਵੀ ਉਹਦਾ ਪਾਸਪੋਰਟ ਲੈ ਕੇ ਰੱਖ ਲੈਂਦੇ ਨੇ। ਇਹ ਇੱਕ ਬਹੁਤ ਮਾੜੀ ਗੱਲ ਹੈ, ਮਤਲਬ ਤੁਹਾਨੂੰ ਉੱਥੋਂ ਭੱਜਣ ਜੋਗਾ ਛੱਡਦੇ ਨਹੀਂ ਉਹ ਬੰਦੇ।
ਹੂੰ ਆਪਣੇ ਜੋਗਾ ਹੀ ਕਰ ਲੈਂਦੇ ਆ।
ਹਾਂ, ਇਸੇ ਤਰੀਕੇ ਦੇ ਨਾਲ ਕਹਿੰਦੇ ਕਿ ਮਹਿੰਦੀ ਨੇ ਵੀ ਇਹਦੇ ਡਾਕੂਮੈਂਟ ਰੱਖੇ ਹੋਏ ਸੀ ਵੀ ਇਹ ਮੇਰੇ ਅੰਡਰ ਰਹੇ, ਮੇਰੇ ਪ੍ਰੈਸ਼ਰ 'ਚ ਰਹੇ, ਤੇ ਪਰ ਉਹ ਚਾਹੁੰਦੀ ਸੀ ਕਿ ਮੈਨੂੰ ਆਪਣੇ ਡਾਕੂਮੈਂਟ ਤਾਂ ਘੱਟੋ ਘੱਟ ਮਿਲਣ।
ਹੂੰ
ਤੇ ਇਦਾਂ ਹੀ ਕਹਿੰਦੇ ਇੱਕ ਦਿਨ ਕੀ ਹੁੰਦਾ ਕਿ ਉਹ ਸੋਚਦੀ ਹੈ, ਜਦੋਂ ਬਹੁਤ ਚਾਰੇ ਹੀਲੇ ਕਰਦੀ ਹੈ, ਉਹਦੇ ਡਾਕੂਮੈਂਟ ਪਾਸਪੋਰਟ ਉਹ ਮਹਿੰਦੀ ਤੋਂ ਲਈ ਲਏ ਨਹੀਂ ਜਾਂਦੇ, ਤਾਂ ਉਹ ਸੋਚਦੀ ਹੈ ਕਿ ਮੈਂ ਕਿਉਂ ਨਾ ਇਹਨੂੰ ਇੱਕ ਨਸ਼ੇ ਦਾ ਟੀਕਾ ਇਹਦੇ ਲਾ ਦਾਂ, ਤੇ ਜਦੋਂ ਇਹ ਨਸ਼ੇ ਦੇ ਵਿੱਚ ਆ ਗਿਆ ਤੇ ਉਸ ਤੋਂ ਬਾਅਦ ਮੈਂ ਇਹਦੇ ਘਰ 'ਚ ਫਰੋਲਾ ਫਰਾਲੀ ਕਰ ਲੂੰਗੀ ਤੇ ਆਪਣੇ ਡਾਕੂਮੈਂਟ ਆਪਣੇ ਕੱਢ ਕੇ ਲੈ ਜੂੰਗੀ ਤੇ ਬਾਅਦ 'ਚੋਂ ਇਹਨੂੰ ਹੋਸ਼ ਆ ਜਾਊਗਾ।
ਹੂੰ ਹੂੰ ਹੂੰ
ਪਰ ਗੱਲ ਇਹ ਹੋ ਗਈ ਕਿ ਉਹ ਜਿਹੜੀ ਡੋਜ਼ ਦਿੱਤੀ ਨਿਮਿਸ਼ਾ ਨੇ ਉਹਨੂੰ, ਉਹ ਓਵਰਡੋਜ਼ ਹੋ ਗਈ ਉਸ ਡਰੱਗ ਦੀ, ਤੇ ਉਸ ਟੀਕੇ ਤੋਂ ਬਾਅਦ ਉਹ ਮਹਿੰਦੀ ਜਿਹੜਾ ਮੁੰਡਾ ਸੀਗਾ ਉਹ ਉੱਠਿਆ ਹੀ ਨਹੀਂ, ਉਹ ਡੈੱਡ ਹੋ ਗਿਆ।
ਅੱਛਾ। ਹੂੰ ਹੂੰ
ਤੇ ਫਿਰ ਜਦੋਂ ਇਹ ਚੀਜ਼ ਨਮਿਸ਼ਾ ਦੇਖਦੀ ਹੈ ਕਿ ਇਹ ਤਾਂ ਡੈੱਡ ਹੋ ਗਿਆ, ਹੁਣ ਦੇਖੋ ਉੱਥੇ ਜੇ ਤੁਸੀਂ ਤੁਹਾਡੇ ਹੱਥੋਂ ਕੋਈ ਬੰਦਾ ਚਾਹੇ ਤਾਂ ਜਾਣ ਬੁੱਝ ਕੇ ਚਾਹੇ ਅਣਜਾਣੇ 'ਚ ਜੇ ਮਾਰਿਆ ਗਿਆ ਅਰਬਕੰਟਰੀ 'ਚ, ਤਾਂ ਮਤਲਬ ਕਾਨੂੰਨ ਇੱਕੋ ਹੀ ਆ ਕਿ ਸਿਰ ਦੇ ਬਦਲੇ ਸਿਰ ਆ ਬਸ।
ਹੂੰ
ਤੇ ਇਹਨੂੰ ਨਮਿਸ਼ਾ ਨੂੰ ਪਤਾ ਸੀ ਕਿ ਮੈਂ ਮੇਰਾ ਤਾਂ ਸਿਰ ਕਲਮ ਕਰ ਦੇਣਗੇ। ਤੇ ਫਿਰ ਜਦੋਂ ਉਹ ਆਹ ਗੱਲ ਹੋ ਗਈ ਤੇ ਫਿਰ ਇਹਨੇ ਕੋਸ਼ਿਸ਼, ਹਰ ਇੱਕ ਬੰਦਾ ਕਰਦਾ ਦੇਖੋ ਕਿ ਮੈਂ ਬਚਾਅ ਕਰ ਲਾਂ ਆਪਣਾ।
ਹੂੰ
ਫਿਰ ਇਹਨੇ ਇੱਕ ਹੋਰ ਉੱਥੇ ਦਾ ਜਿਹੜਾ ਯਮਨ ਦਾ ਹੀ ਰਹਿਣ ਵਾਲਾ ਕੋਈ ਨਾਗਰਿਕ ਸੀਗਾ, ਉਹਦੀ ਮਦਦ ਦੇ ਨਾਲ ਕਹਿੰਦੇ ਉਸ ਜਿਹੜਾ ਮਹਿਦੀ ਸੀ ਇਹਦਾ ਪਾਰਟਨਰ, ਉਹਦੀ ਬਾਡੀ ਨੂੰ ਕਿਤੇ ਨਾ ਕਿਤੇ ਟਿਕਾਣੇ ਲਾਇਆ।
ਅੱਛਾ।
ਹਾਂ, ਲਾਉਣ ਦੀ ਕੋਸ਼ਿਸ਼ ਕੀਤੀ ਜਾਂ ਲਗਾ ਦਿੱਤਾ ਸੀ, ਪਰ ਇਸੇ ਦੌਰਾਨ ਫਿਰ ਪਤਾ ਲੱਗ ਜਾਂਦਾ, ਫਿਰ ਉਹ 'ਤੇ ਕੇਸ ਚੱਲਦਾ, ਫਿਰ ਉਹ ਗਿਲਟੀ ਪਾਈ ਜਾਂਦੀ ਹੈ।
ਹੂੰ
ਫਿਰ ਦੋ ਦੋ ਹਜ਼ਾਰ ਸਤਾਰਾਂ ਦੀ ਇਹ ਘਟਨਾ, ਅਠਾਰਾਂ ਦੇ ਵਿੱਚ ਉਹਨੂੰ ਗਿਲਟੀ ਕਰਾਰ ਦੇ ਦਿੱਤਾ ਜਾਂਦਾ, ਦੋ ਹਜ਼ਾਰ ਸਤਾਰਾਂ ਤੋਂ ਹੀ ਉਹਨੂੰ ਅਰੈਸਟ ਵੀ ਕਰ ਲਿਆ ਗਿਆ ਸੀ ਤੇ ਉਦੋਂ ਤੋਂ ਚੱਲਦਾ ਸੀ।
ਹੂੰ
ਤੇ ਅੱਜ ਆ ਆ ਕੇ ਹੁਣ ਇੱਕ ਦੋ ਦਿਨ ਦੀ ਗੱਲ ਹੈ ਤੇ ਕਿ ਜਿਹੜੀ ਇੱਕ ਰਹਿਮ ਦੀ ਅਪੀਲ ਪਾਈ ਗਈ ਸੀ ਇਹਦੇ ਵੱਲੋਂ ਯਮਨ ਦੇ ਰਾਸ਼ਟਰਪਤੀ ਤੱਕ, ਪਰ ਉਹ ਰਹਿਮ ਦੀ ਪਟੀਸ਼ਨ ਵੀ ਆ ਉਹ ਰਾਸ਼ਟਰਪਤੀ ਦੇ ਵੱਲੋਂ ਖਾਰਜ ਕਰ ਦਿੱਤੀ ਗਈ, ਜਿਹਦਾ ਕਿ ਸਿੱਧਾ ਮਤਲਬ ਇਹ ਹੈ ਕਿ ਹੁਣ ਨਮਿਸ਼ਾ ਦੇ ਕੋਲ ਇਸ ਦੁਨੀਆ ਦੇ ਉੱਤੇ ਸਿਰਫ ਤੀਹ ਦਿਨ ਨੇ, ਔਰ ਤੀਹ ਦਿਨਾਂ ਦੇ ਵਿੱਚ ਵਿੱਚ ਜੇ ਤਾਂ ਕੋਈ ਕਰਿਸ਼ਮਾ ਹੋ ਗਿਆ ਤਾਂ ਤਾਂ ਹੋ ਗਿਆ, ਨਹੀਂ ਫਿਰ ਤੀਹ ਦਿਨਾਂ ਤੋਂ ਬਾਅਦ ਉਹਨੇ ਇਸ ਦੁਨੀਆ 'ਤੇ ਰਹਿਣਾ ਨਹੀਂ ਹੈ।
ਹੂੰ ਹੂੰ
ਹੁਣ ਇਹ ਚਿੰਤਾ ਉਹਦੇ ਪਰਿਵਾਰ ਨੂੰ ਵੀ ਸਤਾ ਰਹੀ ਹੈ।
ਹੂੰ
ਨਿਮਿਸ਼ਾ ਦੀ ਮਾਂ ਕੇਰਲਾ ਤੋਂ, ਉਹ ਵੀ ਯਮਨ ਜਾ ਕੇ ਬੈਠੇ ਹੋਏ ਨੇ। ਬਚਾ ਬਚਣ ਦਾ, ਬਚਾਉਣ ਦਾ, ਧੀ ਨੂੰ ਬਚਾਉਣ ਦਾ ਕੋਈ ਨਾ ਕੋਈ ਤਰੀਕਾ ਲੱਭਿਆ ਜਾ ਰਿਹਾ। ਬਲੱਡ ਮਨੀ ਹੈਗੀ ਹੈ ਇਸ ਕੇਸ ਦੇ ਵਿੱਚ ਇੱਕ, ਹਾਂ ਬਲੱਡ ਕੋਸ਼ਿਸ਼ ਹੋ ਰਹੀ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਬਲੱਡ ਮਨੀ ਤੇ ਸੈਟਲਮੈਂਟ ਹੋ ਜੇ, ਪਰ ਜੇ ਬਲੱਡ ਮਨੀ ਤੇ ਸੈਟਲਮੈਂਟ ਵੀ ਹੁੰਦੀ ਆ ਤਾਂ ਪਰਿਵਾਰ ਤਾਂ ਇਸ ਜੋਗਾ ਹੈ ਨਹੀਂਗਾ ਕਿ ਇੰਨੇ ਕਰੋੜਾਂ ਰੁਪਏ ਦੇ ਦੂਗਾ।
ਹੂੰ ਬਹੁਤ ਕੇਸਾਂ 'ਚ ਹੁੰਦਾ, ਆਪਾਂ ਦੇਖਦੇ ਹਾਂ ਬਲੱਡ ਮਨੀ ਮੰਗ ਲੈਂਦੇ ਆ ਕਿ ਹੂੰ ਹੂੰ
ਤਾਂ ਫਿਰ ਜੇ ਬਲੱਡ ਮਨੀ ਐਕਸੈਪਟ ਵੀ ਕਰਦਾ ਕੋਰਟ ਜਾਂ ਪੀੜਤ ਪਰਿਵਾਰ ਐਕਸੈਪਟ ਕਰਦਾ, ਤਾਂ ਕੀ ਉਹ ਵੀਹ ਪੱਚੀ ਦਿਨਾਂ ਦੇ ਵਿੱਚ ਇੰਨੇ ਕਰੋੜਾਂ ਰੁਪਏ ਦੀ ਬਲੱਡ ਮਨੀ ਪਰਿਵਾਰ ਭਰ ਸਕਦਾ?
ਹੂੰ
ਜਾਂ ਜੇ ਲੋਕਾਂ ਨੇ ਹੈਲਪ ਵੀ ਕੀਤੀ ਤਾਂ ਕੀ ਇੰਨੇ ਲੋਕ ਆ ਜਾਣਗੇ ਕਿ ਵੀਹ ਦਿਨਾਂ ਦੇ ਵਿੱਚ ਹੀ ਕਰੋੜਾਂ ਰੁਪਇਆ ਇਕੱਠਾ ਕਰਕੇ ਨਮਿਸ਼ਾ ਦੇ ਲਈ ਦੇ ਦੇਣਗੇ? ਇਹ ਤਾਂ ਵੱਡਾ ਸਵਾਲ ਹੈਗਾ ਹੀ ਆ। ਪਲੱਸ ਇੰਡੀਅਨ ਗੌਰਮੈਂਟ ਨੂੰ ਪਰਿਵਾਰ ਨੇ ਅਪੀਲ ਕੀਤੀ ਸੀ, ਥੋੜ੍ਹਾ ਜਿਹਾ ਕੋਸ਼ਿਸ਼ ਕਰ ਰਹੀ ਹੈ ਇੰਡੀਅਨ ਗੌਰਮੈਂਟ। ਹੁਣ ਗੱਲ ਇੱਕ ਔਖੀ ਇਸ ਕਰਕੇ ਹੋ ਗਈ ਕਿ ਪਹਿਲਾਂ ਅੱਜ ਤੋਂ ਵੀਹ ਸਾਲ ਪਹਿਲਾਂ ਇੰਡੀਆ ਤੇ ਯਮਨ ਦੇ ਰਿਸ਼ਤੇ ਬਹੁਤ ਵਧੀਆ ਹੁੰਦੇ ਸੀ।
ਹੂੰ
ਹੌਲੀ ਹੌਲੀ ਇਹਨਾਂ 'ਚ ਚੇਂਜ ਆਉਂਦਾ ਗਿਆ। ਦੋ ਹਜ਼ਾਰ ਚੌਦਾਂ ਤੱਕ ਇਹ ਰਿਸ਼ਤੇ ਸਹੀ ਰਹੇ ਭਾਰਤ ਤੇ ਯਮਨ ਦੇ। ਦੋ ਹਜ਼ਾਰ ਚੌਦਾਂ 'ਚ ਯਮਨ ਦੇ ਵਿੱਚ ਸਿਵਲ ਵਾਰ ਹੋ ਗਈ।
ਜੀ।
ਸਿਵਲ ਵਾਰ ਦੇ ਵਿੱਚ ਤੁਹਾਨੂੰ ਪਤਾ ਕਿ ਸਭ ਕੁਝ ਉਥਲ-ਪੁਥਲ ਹੋ ਜਾਂਦਾ।
ਹੂੰ।
ਤੇ ਜਿਹੜੀ ਯਮਨ ਦੀ ਕੈਪੀਟਲ ਸਿਟੀ ਆ ਸਾਨਾ, ਉਹਦੇ ਉੱਤੇ ਇਸ ਵੇਲੇ ਹਿਊਤੀਆਂ ਦਾ ਕਬਜ਼ਾ ਹੈ। ਇਹ ਹਿਊਤੀ ਸਿੱਧੇ ਤੌਰ ਤੇ ਪੰਗੇ ਲੈਂਦੇ ਨੇ ਇੱਧਰ ਜਿਹੜਾ ਅਰਬ ਸਾਗਰ ਹੈ।
ਹੂੰ।
ਤੁਸੀਂ ਬਹੁਤ ਸਾਰੀਆਂ ਪਿੱਛੇ ਦੇਖੀਆਂ ਹੋਣੀਆਂ ਖਬਰਾਂ ਕਿ ਕਦੇ ਇਜ਼ਰਾਈਲ ਦਾ ਇਹਨਾਂ ਨੇ ਸ਼ਿਪ ਅਗਵਾ ਕਰ ਲਿਆ, ਕਦੇ ਅਮਰੀਕਾ ਦਾ ਸ਼ਿਪ ਕਰ ਲਿਆ, ਇੱਦਾਂ ਇੱਦਾਂ ਕਰਕੇ।
ਜੀ।
ਤੇ ਉਸ ਚੀਜ਼ ਨੂੰ ਲੈ ਕੇ ਜਿਹੜਾ ਇਜ਼ਰਾਈਲ ਹੈ, ਇਜ਼ਰਾਈਲ ਦਾ ਵੀ ਇਹਨਾਂ ਨੇ ਅਗਵਾ ਕਰ ਲਿਆ ਸੀਗਾ, ਇੱਕ ਬੰਦੇ ਮਾਰ ਵੀ ਦਿੱਤੇ ਸੀ।
ਹੂੰ
ਤੇ ਇਜ਼ਰਾਈਲ ਹਿਊਤੀਆਂ ਤੇ ਅਟੈਕ ਕਰ ਰਿਹਾ ਦੂਸਰੇ ਪਾਸਿਓਂ, ਤੇ ਇਜ਼ਰਾਈਲ ਅਟੈਕ ਕਰ ਰਿਹਾ ਤਾਂ ਇਜ਼ਰਾਈਲ ਦੇ ਨਾਲ ਯੂਕੇ ਤੇ ਅਮਰੀਕਾ ਵੀ ਹੈ, ਸਪੋਰਟ ਹੈ।
ਹੂੰ ਹੂੰ ਬਿਲਕੁਲ।
ਹੁਣ ਜੇ ਇਹ ਚੀਜ਼ਾਂ ਜਾ ਰਹੀਆਂ ਨੇ ਤਾਂ ਇਜ਼ਰਾਈਲ, ਯੂਕੇ, ਅਮਰੀਕਾ ਦੇ ਨਾਲ ਕਿਤੇ ਨਾ ਕਿਤੇ ਇੰਡੀਆ ਵੀ ਹੈਗਾ ਹੈ ਨਾਲ, ਨਾਮ ਆਉਂਦਾ ਕਿ ਇਹਨਾਂ ਦਾ ਹੀ ਭਾਈ ਸਹਿਯੋਗੀ ਹੈ, ਇਸ ਕਰਕੇ ਉਹ ਹਿਊਤੀ ਇੰਡੀਆ ਤੋਂ ਚਿੜੇ ਹੋਏ ਨੇ।
ਹੂੰ ਹੂੰ ਭਾਈਵਾਲੀ ਹੈ। ਹੂੰ
ਸੋ ਇਹ ਚੀਜ਼ ਇੱਕ ਮੇਨ ਹੋਰ ਵੱਡੀ ਰੁਕਾਵਟ ਆ ਰਹੀ ਹੈ, ਜਿਹੜਾ ਕਿ ਕੰਟਰੋਲ ਉੱਥੇ ਹਿਊਤੀਜ਼ ਦਾ ਹੈ।
ਹੂੰ
ਜੇ ਪੁਰਾਣਾ ਕੰਟਰੋਲ ਹੁੰਦਾ ਤਾਂ ਸ਼ਾਇਦ ਕਿਤੇ ਨਾ ਕਿਤੇ ਇੰਡੀਅਨ ਗਵਰਨਮੈਂਟ ਕੁਛ ਨਾ ਕੁਛ ਕਰ ਦਿੰਦੀ, ਪਰ ਕਿਉਂਕਿ ਉੱਥੇ ਹਿਊਤੀਜ਼ ਅੜ ਰਹੇ ਨੇ ਤਾਂ ਉਹਨਾਂ ਨੂੰ ਇਹ ਹੈ ਕਿ ਅਸੀਂ ਵੀ ਇੰਡੀਆ ਦੇ ਨਾਲ ਇਸ ਤਰੀਕੇ ਦਾ ਕੋਈ ਨਹੀਂ ਕਿ ਇੰਡੀਆ ਤਾਂ ਇਜ਼ਰਾਈਲ ਨਾਲ ਆ, ਇੰਡੀਆ ਯੂਕੇ ਅਮਰੀਕਾ ਦੇ ਨਾਲ ਹੈ। ਇਹ ਚੀਜ਼ਾਂ ਵੀ ਜਿਹੜੀਆਂ ਡਿਪਲੋਮੈਟਿਕ ਰਿਲੇਸ਼ਨ ਨੇ, ਇਹ ਵੀ ਇਫੈਕਟ ਕਰ ਰਹੇ ਨੇ।
ਪਰ ਜਦੋਂ ਰਾਓ ਜੀ ਸਿਵਲ ਵਾਰ ਸ਼ੁਰੂ ਹੋਈ ਸੀ ਦੋ ਹਜ਼ਾਰ ਚੌਦਾਂ 'ਚ, ਉਦੋਂ ਭਾਰਤ ਨੇ ਆਪਣੇ ਬਹੁਤ ਸਾਰੇ ਜਿਹੜੇ ਭਾਰਤੀ ਸੀਗੇ ਉਹਨਾਂ ਨੂੰ ਇੱਧਰ ਲਿਆਂਦਾ ਸੀਗਾ ਯਮਨ 'ਚ, ਤਾਂ ਫਿਰ ਉਦੋਂ ਨਮੀਸ਼ਾ ਪ੍ਰਿਆ ਨਹੀਂ ਵਾਪਸ ਆਈ ਉਦੋਂ?
ਬੁਲਾ ਲਏ ਸੀ ਵਾਪਸ। ਹਾਂ, ਨਹੀਂ ਦੇਖੋ, ਚਲੋ ਜਿਨ੍ਹਾਂ ਨੂੰ ਲੱਗਦਾ ਸੀਗਾ ਕਿ ਮੇਰਾ ਇੱਥੇ ਕੁਛ ਨਹੀਂ ਹੈ, ਮੈਂ ਖਤਰੇ 'ਚ ਹੈਗਾ ਆ ਅਤੇ ਮੈਨੂੰ ਵਾਪਸ ਆ ਜਾਣਾ ਚਾਹੀਦਾ, ਅਤੇ ਉਹ ਲੋਕ ਤਾਂ ਇੰਡੀਅਨ ਤਾਂ ਵਾਪਸ ਆ ਗਏ ਸੀ।
ਹੂੰ ਹੂੰ
ਅਤੇ ਨਮਿਸ਼ਾ ਕਿਉਂ ਨਹੀਂ ਆਈ, ਇਹਦਾ ਇੱਕ ਕਾਰਨ ਤਾਂ ਇਹੀ ਹੋ ਸਕਦਾ ਕਿ ਉਹਨੂੰ ਲੱਗਿਆ ਹੋਣਾ ਕਿ ਮੈਂ ਹੁਣ ਵੈਲ ਸੈਟਲਡ ਆ ਇੱਥੇ, ਮੇਰਾ ਤਾਂ ਮੇਰੀ ਆਸੇ-ਪਾਸੇ ਮੇਰੀ ਇੱਥੋਂ ਦੇ ਲੋਕਾਂ ਦੇ ਨਾਲ ਬਣਦੀ ਵੀ ਵਧੀਆ, ਮੇਰੇ ਜਿਹੜੇ ਪੇਸ਼ੈਂਟ ਨੇ ਉਹ ਵੀ ਇੱਥੇ ਦੇ ਯਮਨੀ ਲੋਕ ਨੇ, ਠੀਕ ਹੈ, ਮੇਰਾ ਪਾਰਟਨਰ ਵੀ ਯਮਨੀ ਆ, ਮੇਰਾ ਕਲੀਨਿਕ ਚੰਗਾ ਚੱਲਦਾ, ਜੇ ਮੈਂ ਛੱਡ ਕੇ ਗਈ ਤਾਂ ਮੇਰੀ ਸਾਰੀ ਮਿਹਨਤ ਖਰਾਬ ਹੋ ਜਾਣੀ ਆ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਇੱਕ ਰੀਜ਼ਨ ਹੋਊਗਾ ਜਿਹੜਾ ਨਮਿਸ਼ਾ ਉਸ ਵੇਲੇ ਜਦੋਂ ਸਿਵਲ ਵਾਰ ਸ਼ੁਰੂ ਹੋਈ ਦੋ ਹਜ਼ਾਰ ਚੌਦਾਂ ਪੰਦਰਾਂ 'ਚ, ਜਦੋਂ ਇੰਡੀਆ ਨੇ ਵਾਪਸ ਇਵੈਕੂਏਟ ਕੀਤੇ ਆਪਣੇ ਬੰਦੇ, ਉਦੋਂ ਨਹੀਂ ਆਈ। ਮੈਨੂੰ ਲੱਗਦਾ ਅੱਜ ਉਹ ਪਛਤਾਉਂਦੀ ਹੋਣੀ ਹੈ ਕਿ ਮੈਂ ਕਿਉਂ ਨਹੀਂ ਵਾਪਸ ਗਈ, ਹੈ ਨਾ। ਅਤੇ ਜੇ ਆ ਜਾਂਦੀ ਸ਼ਾਇਦ ਅੱਜ ਉਸ 'ਤੇ ਘੜੀ ਨਾ ਹੁੰਦੀ। ਪਰ ਹੁਣ ਗੱਲ ਇਹ ਹੈ ਕਿ ਸੋਚਣ ਵਾਲਾ ਇਹ ਹੈ ਕਿ ਚਿੰਤਾ ਦੀ ਘੜੀ ਇਹੀ ਹੈ ਕਿ ਇਹਨੂੰ ਬਚਾਇਆ ਕਿਵੇਂ ਜਾ ਸਕਦਾ ਕੁੜੀ ਨੂੰ, ਕਿਉਂਕਿ ਬਹੁਤ ਘੱਟ ਉਮੀਦਾਂ ਨੇ ਰਾਜਦੀਪ।
ਹੂੰ ਬਿਲਕੁਲ।
ਅਤੇ ਪਹਿਲੀ ਗੱਲ ਤਾਂ ਇਹੀ ਹੈ ਕਿ ਜੇ ਰਾਸ਼ਟਰਪਤੀ ਨੇ ਤਾਂ ਖਾਰਜ ਕਰ ਦਿੱਤੀ ਕਿਉਂਕਿ ਹਿਊਤੀਜ਼ ਦਾ ਕੰਟਰੋਲ ਆ ਉੱਥੇ।
ਇੱਕ ਰਾਸ਼ਟਰਪਤੀ ਤੋਂ ਉਮੀਦ ਹੁੰਦੀ ਆ, ਹੁਣ ਤਾਂ ਉਹਨਾਂ ਨੇ ਵੀ ਮਨਜ਼ੂਰੀ ਦੇਤੀ। ਹੂੰ
ਜਿੱਦਾਂ ਉਹ ਹਿਊਤੀਜ਼ ਕਹਿੰਦੇ ਨੇ ਨਾ, ਉਸ ਤਰੀਕੇ ਦੇ ਨਾਲ ਚੀਜ਼ਾਂ ਉੱਥੇ ਵਾਪਰਦੀਆਂ ਨੇ।
ਹੂੰ
ਸੋ ਮੈਨੂੰ ਤਾਂ ਇਹ ਵੀ ਉਮੀਦ ਨਹੀਂ ਹੈਗੀ ਕਿ ਸ਼ਾਇਦ ਕਿਤੇ ਨਾ ਕਿਤੇ ਬਲੱਡ ਮਨੀ 'ਤੇ ਆ ਕੇ ਗੱਲ ਰੁਕ ਜੇਗੀ, ਠੀਕ ਹੈ। ਤੇ ਪਾਰਡਨ ਤਾਂ ਹੁਣ ਕਿਸੇ ਤਰੀਕੇ ਦੇ ਨਾਲ ਹੋ ਨਹੀਂ ਸਕਦਾ। ਜੇ ਪਰਿਵਾਰ ਹੀ ਆ ਕੇ ਕਹਿ ਦੇ ਕਿ ਨਹੀਂ ਸਾਨੂੰ ਬਦਲਾ ਨਹੀਂ ਚਾਹੀਦਾ, ਤੇ ਪਰ ਉਹ ਵੀ ਮੁਸ਼ਕਲ ਆ, ਕਿਉਂਕਿ ਅਗਲੇ ਦਾ ਵੀ ਜਿਹੜਾ ਨੌਜਵਾਨ ਪੁੱਤਰ ਸੀਗਾ, ਤੇ ਜਿਹਦਾ ਨੌਜਵਾਨ ਪੁੱਤਰ ਚਲਿਆ ਜਾਂਦਾ, ਚਾਹੇ ਨਮਿਸ਼ਾ ਨੇ ਜਾਣਬੁੱਝ ਕੇ ਨਹੀਂ ਕੀਤਾ, ਹੋਈ ਇਹਦੇ ਤੋਂ ਗਲਤੀ ਹੈ, ਪਰ ਅਗਲਿਆਂ ਦਾ ਪੁੱਤਰ ਤਾਂ ਮਰਿਆ ਹੀ ਹੈ ਨਾ।
ਹੂੰ ਹੂੰ
ਸੋ ਇਸ ਕਰਕੇ ਉਹ ਉਹ ਵੀ ਮੁਸ਼ਕਲ ਲੱਗਦਾ ਕਿ ਪਰਿਵਾਰ ਬਲੱਡ ਮਨੀ ਦੇ ਲਈ ਮੰਨੂਗਾ। ਤੇ ਹੁਣ ਤਾਂ ਜੇ ਕੋਈ ਹੋ ਸਕਦਾ ਕੋਈ ਚਮਤਕਾਰ ਹੋ ਸਕਦਾ ਨਿਮਿਸ਼ਾ ਪ੍ਰਿਆ ਦੇ ਲਈ, ਤੇ ਨਹੀਂ ਤਾਂ ਫਿਰ ਇਸ ਧਰਤੀ ਤੇ ਇਸ ਦੁਨੀਆ ਤੇ ਮੰਨ ਲਓ ਕਿ ਉਹਦੇ ਆਖਰੀ ਹੀ ਦਿਨ ਨੇ, ਤੇ ਅਗਲੇ ਅਠਾਈਆਂ ਜਾਂ ਤੀਹਾਂ ਦਿਨਾਂ ਬਾਅਦ ਤੱਕ ਨਿਮਿਸ਼ਾ ਇਸ ਦੁਨੀਆ ਤੇ ਨਹੀਂ ਰਹਿਣੀ। ਤੇ ਇਸੇ ਕਰਕੇ ਹਰ ਇੱਕ ਇੰਡੀਅਨ ਭਾਰਤੀ ਦੁਆ ਕਰ ਸਕਦਾ, ਦੁਆ ਕਰ ਰਹੇ ਨੇ ਲੋਕ ਕਿ ਕੋਈ ਨਾ ਕੋਈ ਐਸਾ ਚਮਤਕਾਰ ਹੋਵੇ ਤੇ ਜਿਹੜਾ ਪ੍ਰਿਆ ਨੂੰ ਬਚਾਇਆ ਜਾ ਸਕੇ ਤੇ ਇਹਨੂੰ ਵਾਪਸ ਇੰਡੀਆ ਲਿਆਇਆ ਜਾ ਸਕੇ, ਪਰ ਉਹਦੀਆਂ ਉਮੀਦਾਂ ਬਹੁਤ ਘੱਟ ਨੇ।
ਹੂੰ ਜੀ।